ਬਾਈ, ਆਪਾਂ ਮੇਨ ਗੱਲ ਤੇ ਆਈਏ, ਜਿਵੇਂ ਤੁਹਾਡੇ ਨਾਮ ਤੇ ਬਲੱਡ ਲਾਈਨ ਚੱਲਦੀ ਹੈ, ਸੈਦੋਕੇ ਬਲੱਡ ਲਾਈਨ, ਹਨਾ?
ਹਾਂ ਬਾਈ।
ਬਹੁਤ ਲੋਕਾਂ ਨੂੰ ਇਹ ਹੈਗਾ ਵੀ ਇਸ ਬਲੱਡ ਲਾਈਨ ਬਾਰੇ ਜਾਣੀਏ, ਕਦੋਂ ਤੋਂ ਬਲੱਡ ਲਾਈਨ ਤੁਸੀਂ ਤਿਆਰ ਕੀਤੀ ਹੈ, ਕਿਵੇਂ ਤਿਆਰ ਹੋਈ, ਹਨਾ, ਕਿੱਥੇ ਕਿੱਥੇ ਦੇ ਜਾਨਵਰ ਖੜੇ ਆ, ਇਹਦੇ ਬਾਰੇ ਥੋੜਾ ਡਿਟੇਲ ਨਾਲ ਦੱਸਿਓ। ਬਲੱਡ ਲਾਈਨ ਤਿਆਰ ਕਰਨ ਪਿੱਛੇ ਕਿੰਨੀ ਕੁ ਮਿਹਨਤ ਹੋਈ ਹੈ, ਕਿਵੇਂ ਤਿਆਰ ਹੋਈ ਹੈ ਜੀ?
ਦੇਖੋ ਜੀ, ਬਲੱਡ ਲਾਈਨ ਤਿਆਰ ਕਰਨ ਵਾਸਤੇ ਨਾ ਮੈਨੂੰ ਮਿਹਨਤ ਬਹੁਤ ਸਖਤ ਕਰਨੀ ਪਈ।
ਹਾਂਜੀ।
ਇਹਦੇ 'ਚ ਮੇਰੇ ਤੇ ਉਤਰਾਅ ਚੜ੍ਹਾਅ ਬਹੁਤ ਆਏ, ਬਹੁਤ ਗੱਲਾਂ ਸੁਣੀਆਂ, ਜਾਣੀ ਅਣਖ ਰੜਕ ਨਾਲ ਮੈਂ ਇਹ ਲਾਈਨ 45 ਸਾਲਾਂ 'ਚ ਆਪਦਾ ਨਾਂ ਬਣਾਇਆ।
ਹਾਂਜੀ।
ਵੀ ਸੈਦੋਕੇ ਬਲੱਡ ਲਾਈਨ, ਮਤਲਬ ਕਿਸੇ ਟਾਈਮ ਮੈਂ ਉਦੋਂ ਕੱਚੇ ਰਾਹ ਹੁੰਦੇ ਸੀ, ਮੇਰਾ ਮਾਲ ਜਾਂਦਾ ਸੀ, ਮੂਹਰੇ ਜਵਾਕ ਹੋਣਾ, ਮਗਰ ਮੈਂ ਹੋਣਾ, ਸਾਨੂੰ ਗਰਦ ਦੇ ਵਿੱਚ ਇੱਕ ਦੂਜਾ ਦੀਂਹਦਾ ਨਹੀਂ ਸੀ। ਉਸ ਟਾਈਮ ਮਤਲਬ ਬੰਦਿਆਂ ਨੇ ਕਹਿਣਾ ਵੀ ਜਾਂਦਾ ਬਿੱਲੂ ਵਾਲਾ ਡੀਪੂ।
ਅੱਛਾ ਜੀ। ਅੱਛਾ।
ਬਿੱਲੂ ਵਾਲਾ ਡੀਪੂ ਜਾਂਦਾ, ਜਾਣੀ ਮਾਲ ਕਿਉਂ ਭਾਰਾ ਸੀ, ਮਾਲ ਦੂਰ ਤੋਂ ਹੀ ਜਾਂਦਾ ਸੀ।
ਹਾਂਜੀ।
ਬਹੁਤ ਬੰਦਿਆਂ ਨੇ ਗੱਲਾਂ ਕਰ ਲਈਆਂ। ਮੈਂ ਉਹ ਅਣਖ ਰੜਕ ਰੱਖ ਕੇ, ਮਿਹਨਤ ਕਰਕੇ, ਮਤਲਬ 45 ਸਾਲਾਂ 'ਚ ਹੁਣ ਕਹਾਉਣ ਲੱਗਿਆ ਵੀ ਸੈਦੋਕੇ ਬਲੱਡ ਲਾਈਨ ਹੈਗੀ ਆ ਕੋਈ।
ਹਾਂਜੀ, ਲੋਕ ਅੱਜ ਬਾਈ ਕਹਿੰਦੇ ਆ, ਬਾਈ ਪੰਮਾ, ਹਨਾ?
ਬਾਈ ਪੰਮਾ ਬਾਈ। ਹਾਂ, ਇੱਕ ਗੱਲ ਹੋਰ ਆ ਨਾਲ, ਹੁਣ ਜਿਹੜੇ ਬੰਦੇ ਕੋਈ ਕੰਮ ਕਰਦੇ ਆ ਨਾ, ਉਹ ਸਾਲ 'ਚ ਨਾ ਕਹਿਣ ਲੱਗ ਜਾ ਕਰਨ ਸਾਡੇ ਘਰ ਦੀ ਬਰੀਡ ਆ ਜਾਂ ਆਏ ਆ। 5-7 ਸਾਲ ਲੱਗਦੇ ਆ, ਮਿਹਨਤ ਕਰਿਆ ਕਰੋ, ਮਿਹਨਤ ਕਰਕੇ ਹੀ ਫਿਰ ਇਹ ਨਾਂ ਬਣਨਾ।
ਠੀਕ ਹੈ ਜੀ।
ਹਾਂ।
ਜਿਵੇਂ ਬਾਈ ਬਲੱਡ ਲਾਈਨ ਦੀ ਗੱਲ ਕੀਤੀ ਆਪਾਂ, ਬਹੁਤ ਮਿਹਨਤ ਹੁੰਦੀ ਆ, ਹਨਾ? ਅੱਜ ਕੱਲ੍ਹ ਇੰਨੀ ਮਿਹਨਤ ਕੋਈ ਬੰਦਾ ਕਰਦਾ ਨਹੀਂਗਾ। ਸਾਲ ਸ਼ੁਰੂ ਹੁੰਦਾ ਕੰਮ ਕੀਤੇ ਨੂੰ, ਬਾਅਦ 'ਚ ਬੰਦੇ ਬਹੁਤ ਰੌਲੇ ਵੀ ਪਾਉਣ ਲੱਗ ਜਾਂਦੇ ਆ, ਹਨਾ, ਜਾਂ ਵੇਚਣ ਲੱਗ ਜਾਂਦੇ ਬੱਚੇ, ਫੇਲ ਵੀ ਬਹੁਤ ਬੰਦੇ ਨਵੇਂ ਹੋ ਜਾਂਦੇ ਹੈਗਾ। ਤੁਸੀਂ 45 ਸਾਲ ਹੋ ਗਏ ਕੰਮ ਕਰੀ ਜਾਂਦਿਆਂ ਨੂੰ, ਬਹੁਤ ਲੋਕ ਤੁਹਾਨੂੰ ਵੀ ਕਹਿੰਦੇ ਹੋਣਗੇ ਵੀ ਯਾਰ ਫਲਾਨੇ ਥਾਂ ਤੋਂ ਬੱਕਰਾ ਲਿਆ ਸੀ, ਐਂ ਲਿਆ ਸੀ। ਜਿਹੜੀ ਤੁਹਾਡੀ ਬਲੱਡ ਲਾਈਨ ਹੈ, ਇਹ ਤੁਸੀਂ ਆਪਦੇ ਘਰ ਦੇ ਜਾਨਵਰਾਂ ਤੋਂ ਹੀ ਤਿਆਰ ਕੀਤੀ ਹੈ ਜੀ?
ਇਹ ਬਾਈ ਹਾਂ, ਘਰ ਦੇ ਜਾਨਵਰਾਂ ਤੋਂ ਤਿਆਰ ਕਰੀ ਹੈ। ਇਹ ਬੱਕਰੀਆਂ ਆਪਣੇ ਕੋਲੇ ਆਪਦੀਆਂ ਸੀ।
ਹਾਂਜੀ।
ਜਿਹੜੇ ਬੱਕਰੇ ਸੀ, ਬੱਕਰਾ ਵੀ ਪਹਿਲਾਂ ਆਪਣੇ ਕੋਲੇ ਕਾਲੇ ਬੱਕਰੇ ਸੀ ਪੁਰਾਣੇ।
ਹਾਂਜੀ।
ਮਤਲਬ ਥੋੜੇ ਜਿਹੇ ਦਰਮਿਆਨੇ ਅੰਗ ਸੀਗੇ ਤੇ ਜਾਣੀ ਅਦਲ ਬਦਲ ਬਹੁਤ ਕਰਨੀ ਪਈ ਮੈਨੂੰ।
ਠੀਕ ਹੈ ਜੀ।
ਮਤਲਬ ਆਪਦੇ ਸੰਬੰਧਿਤ ਬੰਦਿਆਂ ਨਾਲ ਮਿਲ ਜੁਲ ਕੇ ਆਪਦਾ ਬੱਕਰਾ ਉਹਨਾਂ ਨੂੰ ਦੇਣਾ, ਉਹਨਾਂ ਦਾ ਲਿਆਉਣਾ, ਬੜਾ ਕੁਝ ਕਰਿਆ, ਪਰ ਨਹੀਂ ਮੈਨੂੰ ਕੋਈ ਰਿਜ਼ਲਟ ਨਾ ਮਿਲਿਆ। ਜਦੋਂ ਰਿਜ਼ਲਟ ਮਿਲਣ ਤੇ ਆਇਆ, ਇਹਦੀ ਸਾਰੀ ਡਿਟੇਲ ਦੀ ਵੀਡੀਓ ਬਹੁਤ ਵੱਡੀ ਬਣੂਗੀ।
ਹਾਂਜੀ,
ਅਗਲੀ ਵੀਡੀਓ ਤੁਹਾਨੂੰ ਸਾਰਾ ਕੁਝ ਦੱਸੂ ਵੀ ਕਿਵੇਂ ਬਣਿਆ।
ਠੀਕ ਹੈ ਜੀ।
ਹਾਂਜੀ, ਜ਼ਰੂਰ ਦੱਸਾਂਗੇ। ਆਪਾਂ ਨੂੰ ਕੋਈ ਲੁੱਕ ਲਪੇਟ ਵਾਲੀ ਗੱਲ ਨਹੀਂ, ਨਾ ਆਪਾਂ ਨੂੰ ਕਿਸੇ ਦਾ ਡਰ ਭੈ ਆ।
ਹਾਂਜੀ ਹਾਂਜੀ।
ਠੀਕ ਆ। ਜਿਹੜੇ ਬੱਕਰੇ ਤੋਂ ਬਲੱਡ ਲਾਈਨ ਆਪਾਂ ਤਿਆਰ ਕਰੀ, ਬਹੁਤ ਮਿਹਨਤ ਕਰੀ, ਤੇ ਉਹ ਬੱਕਰੇ ਦਾ ਅੱਜ ਕਿਸੇ ਬੰਦੇ ਕੋਲੇ ਜਾਨਵਰ ਨਹੀਂ। ਕਿਸੇ ਬੰਦੇ ਕੋਲੇ ਅੱਜ ਉਹ ਬੱਕਰੇ ਦਾ ਜਾਨਵਰ ਨਹੀਂ, ਤੇ ਆਪਾਂ ਉਹ ਬੱਕਰੇ ਦੇ ਮਤਲਬ ਪੈਰ ਪੂਜਦੇ ਆ, ਪੈਰੀਂ ਹੱਥ ਵੀ ਲਾਉਣੇ ਆ ਵੀ ਜਿਹਨੇ ਆਪਾਂ ਨੂੰ ਇੱਥੋਂ ਤਾਈਂ ਪਹੁੰਚਾਇਆ। ਤੇ ਆਪਾਂ ਅਗਲੀ ਵੀਡੀਓ ਜ਼ਰੂਰ ਉਹ ਸਾਰੀ ਇਕੱਲੀ ਵੀਡੀਓ ਬੱਕਰੇ ਤੇ ਹੀ ਬਣਾਵਾਂਗੇ।
ਠੀਕ ਹੈ ਬਾਈ।
ਹਾਂ ਬਾਈ।
ਜੇ ਆਪਾਂ ਗੱਲ ਕਰੀਏ ਬਾਈ ਬਰੀਡਰਾਂ ਦੀ, ਤੁਹਾਡੇ ਕੋਲੇ ਹੁਣ ਤੱਕ ਜਿਹੜੇ ਫੋਟੋ ਜਿਵੇਂ ਘਰੇ ਲੱਗੀਆਂ, ਹਨਾ?
ਹਾਂ ਬਾਈ।
ਜਾਂ ਤੁਹਾਡੇ ਲੋਕ ਨਾਵਾਂ ਤੋਂ ਜਾਣਦੇ ਆ ਬਰੀਡਰ, ਹਨਾ, ਪੰਜਾਬ ਬੱਕਰਾ ਤੁਹਾਡੇ ਕੋਲੇ, ਤੇ ਹੁਣ ਤੱਕ ਕਿੰਨੇ ਬਰੀਡਰ ਆ ਜਿਹੜੇ ਤੁਸੀਂ ਤਿਆਰ ਕਰਕੇ ਉਹਨਾਂ ਤੋਂ ਬਰੀਡਿੰਗ ਲਈ ਆ, ਜਿਵੇਂ ਘਰੇ ਦੱਬੇ ਹੈਗੇ ਆ ਹੁਣ ਤੱਕ ਜੀ?
ਮੈਂ ਬਾਈ ਇਦੋਂ ਪਹਿਲਾਂ 8 ਬੱਕਰੇ ਘਰੇ ਦੱਬ ਚੁੱਕਿਆ।
ਹਾਂਜੀ।
ਜਿਹੜੇ ਬਰੀਡਰ ਕਹਿ ਕੇ ਮਤਲਬ ਮੈਂ ਰੱਖ ਲਏ ਨਾ, ਤੇ ਉਹ 8 ਦੱਬ ਚੁੱਕਿਆ। ਤੇ ਹੁਣ ਮੇਰੇ ਇੱਕ ਥੋੜਾ ਜਿਹਾ ਅਸੂਲ ਹੋਰ ਆ ਬਾਈ, ਗੱਲ ਵਿੱਚ ਰਹਿ ਗਈ।
ਵੀ ਜਿਹੜਾ ਬੱਕਰਾ ਮੈਂ ਘਰ ਵਾਸਤੇ ਰੱਖ ਲਿਆ ਬਰੀਡਰ, ਵੀ ਮੈਂ ਘਰੇ ਰੱਖਣਾ ਉਹਨੂੰ, ਮੈਂ ਚਾਹੇ ਉਹ 5 ਸਾਲ ਜਿਵੇਂ, ਚਾਹੇ 10 ਸਾਲ ਜਿਵੇਂ, ਚਾਹੇ 12 ਸਾਲ ਜਿਵੇਂ, ਤੇ ਮੈਂ ਉਹਨੂੰ ਘਰੇ ਹੀ ਦੱਬਿਆ। ਤੇ ਖਾਸ ਕਰ ਮਾਲਕ ਦੀ ਮਿਹਰ ਇਹੋ ਜੀ ਰਹੀ ਆ, 10 ਸਾਲ ਤੋਂ ਘੱਟ ਆਪਣਾ ਬੱਕਰਾ ਕੋਈ ਵੀ ਵੱਧ ਤਾਂ ਗਏ ਆ, ਤੇ 10 ਸਾਲ ਤੋਂ ਘੱਟ ਉਮਰ 'ਚ ਆਪਣਾ ਬੱਕਰਾ ਕੋਈ ਮਤਲਬ ਮਰਿਆ ਨਹੀਂ।
ਠੀਕ ਹੈ ਜੀ।
ਹਾਂਜੀ।